Bhagwant Maan Aam Aadmi Party ਦੇ ਮੰਤਰੀ ਤੇ ਉਹ ਵਿਧਾਇਕ ਜਿਹੜੇ ਕੁਝ ਲੀਡਰ ਦਿੱਲੀ ਦੇ ਨਾਲ, ਦਿੱਲੀ ਹਾਈ ਕਮਾਨ ਦੇ ਨਾਲ, ਦਿੱਲੀ ਲੌਬੀ ਦੇ ਨਾਲ ਨੇੜਤਾ ਰੱਖ ਰਹੇ ਨੇ, ਕਿ ਉਹਨਾਂ ਨੂੰ ਰਗੜਨ ਤੇ ਹੋਏ ਨੇ, ਕਿ ਉਹਨਾਂ ਨੂੰ ਰਗੜਨ ਜਾ ਰਹੇ ਨੇ? Bhagwant Maan ਅਤੇ ਦਿੱਲੀ ਹਾਈ ਕਮਾਨ ਦੇ, ਦਿੱਲੀ ਲੌਬੀ ਦੇ ਜਿਹੜੇ ਆਪਸੀ ਰਿਸ਼ਤੇ ਹੈ ਉਹ ਸੁਖਾਵੇਂ ਕਿਉਂ ਨੇ, ਔਰ ਕਿਹੜੇ ਉਹ ਵਿਧਾਇਕ ਤੇ ਮੰਤਰੀ ਨੇ ਜਿਹੜੇ ਦਿੱਲੀ ਦੇ ਨਾਲ ਨੇੜਤਾ ਰੱਖਣ ਦੇ ਕਰਕੇ ਰਗੜੇ ਜਾ ਰਹੇ ਨੇ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਉਹਦੇ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਆ ਉਹ ਐਮਰਜੈਂਸੀ ਬਣ ਗਏ ਆ। ਪੰਜਾਬ ਦੇ ਵਿੱਚ ਵਿੱਤੀ ਐਮਰਜੈਂਸੀ ਸੰਕਟ ਜਿਹੜਾ ਉਹ ਪੈਦਾ ਹੋ ਗਿਆ ਔਰ ਕਹਿੰਦੇ ਕਿ ਇਸ ਸਾਲ ਦੇ ਆਖਰੀ ਤਿਮਾਹੀ ਦੇ ਵਿੱਚ ਕਰਜ਼ਿਆਂ ਔਰ ਪੈਨਸ਼ਨਾਂ ਔਰ ਜਿਹੜੀ ਤਨਖਾਹਾਂ ਨੇ, ਹੋਰ ਕਈ ਕਿਸਮ ਦੀਆਂ ਅਦਾਇਗੀਆਂ ਜਿਹੜੀਆਂ ਕਰਨੀਆਂ ਸਰਕਾਰ ਨੂੰ ਮੁਸ਼ਕਲ ਹੋ ਜਾਣ। ਔਰ ਇੱਕ ਪਾਸੇ ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਸਾਡੇ ਕੋਲੇ ਪੈਸਾ ਬੜਾ, ਤੇ ਦੂਜੇ ਪਾਸੇ ਸਰਕਾਰ ਇਹ ਵੀ ਗੱਲ ਕਹਿ ਰਹੀ ਹੈ ਪੱਤਰ ਲਿਖ ਕੇ ਕੇਂਦਰੀ ਵਿੱਤ ਮੰਤਰਾਲੇ ਨੂੰ ਕਿ ਸਾਡੀ ਜਿਹੜੀ ਹੈ ਉਹ ਕਰਜ਼ੇ ਦੀ ਲਿਮਟ ਦਸ ਹਜ਼ਾਰ ਕਰੋੜ ਜਿਹੜੀ ਆ ਹੋਰ ਵਧਾ ਦਿੱਤੀ ਹੈ। ਕਰਜ਼ੇ ਤੇ ਕਰਜ਼ਾ ਜਿਹੜਾ ਉਹ ਚੁੱਕੀ ਜਾ ਰਹੀ ਹੈ ਤੇ ਦੂਜੇ ਪਾਸੇ ਆਪਣਾ ਜਿਹੜਾ ਜਿਹੜਾ ਖਰਚਾ ਉਹ ਘਟਾ ਨਹੀਂ ਰਹੇ। ਹੈਲੀਕਾਪਟਰ ਉਵੇਂ ਘੁੰਮ ਰਿਹਾ ਹੈਗਾ, ਬਾਹਰਲੇ ਸੂਬਿਆਂ ਦੇ ਵਿੱਚ ਵੀ ਖਰਚੇ ਉਸੇ ਤਰੀਕੇ ਦੇ ਨਾਲ, ਐਡਵਰਟਾਈਜ਼ਮੈਂਟ, ਮੀਡੀਆ ਤੇ ਖਰਚਾ ਸਾਰਾ ਉਸੇ ਤਰੀਕੇ ਦੇ ਨਾਲ ਹੀ ਜਾ ਰਿਹਾ ਹੈ। ਆਪਦੇ ਖਰਚੇ ਨਹੀਂ ਘੱਟ ਕੀਤੇ ਜਾ ਰਹੇ, ਲੋਕਾਂ ਤੇ ਬੋਝ ਪਾਇਆ ਜਾ ਰਿਹਾ। ਬਿਜਲੀ ਦਰਾਂ ਵਧਾ ਦਿੱਤੀਆਂ ਗਈਆਂ, ਪੈਟਰੋਲ ਡੀਜ਼ਲ ਦੇ ਰੇਟ ਜਿਹੜੇ ਆ ਵਧਾ ਦਿੱਤੇ ਗਏ, ਬੱਸਾਂ ਦਾ ਕਿਰਾਇਆ ਜਿਹੜਾ ਉਹ ਵਧਾ ਦਿੱਤਾ ਗਿਆ। ਲੋਕਾਂ ਦੇ ਧੌਣ ਤੇ ਗੋਡਾ ਰੱਖਦੇ ਆ ਤੇ ਨਜ਼ਾਰੇ Bhagwant Maan ਤੇ ਉਹਦੇ ਮੰਤਰੀਆਂ ਤੇ ਐਮਐਲਏ ਦੇ। ਉਧਰ ਕੇਜਰੀਵਾਲ ਦੀ ਜਿਹੜੇ ਉਹ ਨਿਆਂਇਕ ਹਿਰਾਸਤ ਪੱਚੀ ਤੱਕ ਵਧਣ ਦੇ ਨਾਲ ਪੰਜਾਬ ਦੇ ਕੁਝ ਲੀਡਰਾਂ ਤੇ ਅਫਸਰਾਂ ਦੇ ਵਿੱਚ ਸਹਿਮ ਕਿਉਂ ਬਣ ਗਿਆ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਜਿਹੜੀ ਆ ਉਹ ਕਰਨੀ ਹੈਗੀ ਹੈ। ਖਬਰਾਂ ਕੁਝ ਹੋਰ ਵੀ ਨੇ, ਜਿਵੇਂ engineer rashid ਜਿਹੜੇ ਕਿ ਦਿੱਲੀ ਦੀ ਅਦਾਲਤ ਤੋਂ ਲੋਕ ਸਭਾ ਮੈਂਬਰ ਜਿਹੜੇ sheikh abdul rashid ਨੇ, ਉਹਨਾਂ ਨੂੰ ਜਿਹੜੀ ਆ ਦੋ ਅਕਤੂਬਰ ਦੀ ਅੰਤਰਿਮ ਦੋ ਅਕਤੂਬਰ ਤੱਕ ਜਿਹੜੀ ਅੰਤਰਿਮ ਜ਼ਮਾਨਤ ਮਿਲਣ ਤੋਂ ਬਾਅਦ ਉਹ ਜੇਲ੍ਹ ਤੋਂ ਬਾਹਰ ਆ ਗਏ ਆ। ਇੱਕ ਪਾਸੇ ਇਹਨਾਂ ਦੇ ਉੱਪਰ ਵੀ ਅੱਤਵਾਦੀਆਂ ਤੋਂ ਫੰਡਿੰਗ ਤੇ ਯੂਆਪਾ ਦੇ ਦੋਸ਼ ਲੱਗਦੇ ਆ ਤੇ ਇਹਨਾਂ ਨੂੰ ਬਾਹਰ ਆਉਣ ਦਾ ਦੋ ਅਕਤੂਬਰ ਤੱਕ ਦਾ ਜਿਹੜਾ ਮੌਕਾ ਮਿਲ ਰਿਹਾ, ਪਰ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਪੈਰੋਲ ਨਹੀਂ ਮਿਲ ਰਹੀ, ਅੰਮ੍ਰਿਤਪਾਲ ਹੋਣਾਂ ਨੂੰ ਰਿਹਾਈ ਨਹੀਂ ਮਿਲ ਰਹੀ। ਕੀ ਇੱਥੇ ਰਾਹੁਲ ਗਾਂਧੀ ਠੀਕ ਨੇ ਕਿ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ? ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜਿਆ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸਭ ਤੋਂ ਪਹਿਲਾਂ ਹੀ ਮੈਂ ਇਹੀ ਖਬਰ ਲਵਾਂਗਾ ਕਿ ਜਿਹੜੀ ਦਿੱਲੀ ਵਰਸਸ Bhagwant Maan ਦਾ ਜਿਹੜਾ ਰੌਲਾ ਰੱਪਾ ਚੱਲ ਰਿਹਾ ਹੈਗਾ ਔਰ ਆਮ ਹੀ ਚਰਚਾ ਦਾ ਇਹ ਵਿਸ਼ਾ ਬਣਿਆ ਹੋਇਆ ਹੈ ਕਿ ਦਿੱਲੀ ਦੇ ਨਾਲ ਨੇੜਤਾ ਰੱਖਣ ਵਾਲੇ ਜਿਹੜੇ ਕੁਝ ਵਿਧਾਇਕ ਜਾਂ ਮੰਤਰੀ ਨੇ, ਉਹਨਾਂ ਨੂੰ Bhagwant Maan ਇੱਥੇ ਆਪਣੇ ਤੌਰ ਤੇ ਰਗੜਨ ਦਾ ਕੋਈ ਵੀ ਮੌਕਾ ਜਿਹੜਾ ਉਹ ਛੱਡਦੇ ਨਹੀਂ। ਇੱਥੇ ਇਹ ਗੱਲਾਂ ਆਮ ਨੇ। ਪਿੱਛੇ ਜੇ ਇੱਕ ਖਬਰ ਵੀ ਚੱਲੀ ਸੀਗੀ ਕਿ ਦੋ ਵਿਧਾਇਕ ਜਿਹੜੇ ਆਪਸ ਦੇ ਵਿੱਚ ਝਗੜਾ ਹੋ ਗਿਆ, ਇੱਕ ਦਿੱਲੀ ਗਿਆ ਸੀ, Bhagwant Maan ਨੂੰ ਉਹਨੇ ਜਾ ਕੇ ਦੱਸਤਾ ਕਿ ਫਲਾਨਾ ਵਿਧਾਇਕ ਦਿੱਲੀ ਸੀ ਤੇ ਉਹ ਆਪਸ ਦੇ ਵਿੱਚ ਬਾਅਦ ਦੇ ਵਿੱਚ ਉਹਨਾਂ ਦੀ ਲੜਾਈ ਹੋਈ। ਇਹੋ ਜਿਹੀਆਂ ਗੱਲਾਂ ਬਾਤਾਂ ਵੀ ਚਰਚੇ ਜਿਹੜੇ ਆ ਹੋਏ ਆ। ਔਰ ਉਧਰ ਸਪੀਕਰ ਸੰਧਵਾਂ ਨੂੰ ਕਿਵੇਂ ਹਾਈ ਕਮਾਨ ਦੇ ਨਾਲ ਨੇੜਤਾ ਹੋਣ ਦਾ ਜਿਹੜਾ ਖਮਿਆਜਾ ਭੁਗਤਣਾ ਪਿਆ ਜਾ ਰਿਹਾ। ਉਧਰ ਜਿਹੜੇ ਵਿਜੇ ਸਿੰਗਲਾ ਨੇ, ਉਹ ਵੀ ਕਹਿੰਦੇ ਕਿ ਹਾਈ ਕਮਾਨ ਦੀ ਨੇੜਤਾ ਹੋਣ ਦੇ ਕਾਰਨ ਹੀ ਉਹਨਾਂ ਦਾ ਸਿਸਟਮ ਜਿਹੜਾ ਉਹ ਭੇਟ ਚੜ ਗਿਆ ਸੀ ਤੇ ਉਹ ਹਾਈ ਕਮਾਨ ਹੀ ਹੁਣ ਉਹਨਾਂ ਨੂੰ ਇੱਥੇ ਲੈ ਕੇ ਬੈਠੀ ਹੈ, ਨਹੀਂ ਤਾਂ ਪਾਰਟੀ ਤੋਂ ਅੱਜ ਉਹ ਬਾਹਰ ਹੁੰਦੇ ਜਾਂ ਜੋ ਵੀ ਗੱਲਾਂ ਬਾਤਾਂ। ਤੇ ਇੱਥੇ ਬਹੁਤ ਸਾਰੀਆਂ ਵਜ੍ਹਾਂ ਹੋਰ ਵੀ ਨੇ। ਤੁਸੀਂ ਲੈ ਲਓ ਮੀਤ ਹੇਰ ਵਾਲੀ ਗੱਲ ਕਰ ਲਓ, ਮੀਤ ਹੇਰ ਨੂੰ ਐਮਪੀ ਦੇ ਵਿੱਚ ਭੇਜ ਐਮਪੀ ਬਣਾ ਕੇ ਦਿੱਲੀ ਭੇਜ ਦਿੱਤਾ ਗਿਆ, ਜਿਹੜੇ ਹਾਈ ਕਮਾਨ ਦੇ ਨਾਲ ਨੇੜਤਾ ਰੱਖਣ ਵਾਲੇ ਸੀ, ਇੱਥੋਂ ਕੈਬਨਿਟ ਚੋਂ ਬਾਹਰ ਕਰਕੇ ਉੱਥੇ ਭੇਜ ਦਿੱਤਾ ਗਿਆ। ਹੁਣ ਮੀਤ ਹੇਰ ਦੀ ਟਿਕਟ ਵੀ ਜਿਹੜੀ ਆ ਉਹ ਦਲਬੀਰ ਗੋਲਡੀ ਨੂੰ ਦੇਣ ਦੀ ਤਿਆਰੀ 'ਚ ਹੈ। ਉਧਰ ਜਿਹੜੇ ਮੀਤ ਹੇਰ ਨੇ ਉਹ ਆਪਣੇ ਕਿਸੇ ਬੰਦੇ ਨੂੰ ਦੇਣ ਦੀ ਤਿਆਰੀ 'ਚ ਹੈ ਟਿਕਟ। ਇਧਰੋਂ Bhagwant Maan ਗੋਲਡੀ, ਯਾਨੀ ਉੱਥੇ ਵੀ ਮੀਤ ਹੇਰ ਨੂੰ ਰਗੜਨ ਦੀ Bhagwant Maan ਦੇ ਵੱਲੋਂ ਕੋਸ਼ਿਸ਼ ਹੈ। ਹੁਣ ਤੁਸੀਂ ਦੇਖ ਲਓ ਕਿ ਬਲਕਾਰ ਸਿੰਘ ਦੀ ਵੀਡੀਓ ਆਈ, ਫੌਜਾ ਸਿੰਘ ਸਰਾਰੀ ਦਾ ਮਸਲਾ ਜਿਹੜਾ ਸਾਹਮਣੇ ਆਇਆ, ਫਿਰ ਤੁਸੀਂ ਦੇਖ ਲਓ ਕਟਾਰੂ ਚੱਕ ਦੀ ਜਿਹੜੀ ਆ ਵੀਡੀਓ ਅਣਖੀ ਸਾਹਿਬ ਸਾਹਮਣੇ ਆਈ, ਕਿਸੇ ਦੇ ਮਸਲੇ ਦੇ ਵਿੱਚ ਵੀ ਐਸਆਈਟੀ ਜਾਂ ਜਾਂਚ ਕੋਈ ਜਿਹੜੀ ਆ ਉਹ ਬਣਾਈ ਨਹੀਂ ਗਈ, ਬਹੁਤ ਗੰਭੀਰ ਸੀ। ਦੂਜੇ ਪਾਸੇ ਜਿਹੜੇ ਆਪਣੇ ਵੱਲੋਂ ਹੀ ਸਭ ਤੋਂ ਪਹਿਲਾਂ ਜਿਹੜੀ ਇਹ ਖਬਰ ਲਗਾਈ ਗਈ ਇੱਕ ਚਿੱਠੀ ਦੇ ਆਧਾਰ ਦੇ ਉੱਪਰ, ਨਾਲ ਆਪਾਂ ਚਲੋ ਵਰਸ਼ਨ ਵੀ ਮੰਤਰੀ ਦਾ ਲਾਇਆ ਕਿ ਭਾਈ ਉਹ ਕਹਿੰਦੇ ਆ ਕਿ ਜਿਹੜੇ ਮੇਰੇ ਤੇ ਇੰਸਪੈਕਟਰ ਅਮਨਜੋਤ ਕੌਰ ਦੇ ਵੱਲੋਂ ਸੌ ਕਰੋੜ ਹੀ ਸਾਈਬਰ ਕ੍ਰਾਈਮ ਦੇ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਆ ਉਹ ਝੂਠੇ ਆ। ਤੇ ਉਹਦੇ ਵਿੱਚ ਵੀ ਆਪਾਂ ਜਿਹੜੀਆਂ ਜਿਹੜਾ ਸਾਰਾ ਉਹ ਦੱਸਿਆ ਪੱਖ ਅਮਨਜੋਤ ਕੌਰ ਦਾ ਵੀ ਔਰ ਦੂਜੇ ਪਾਸੇ ਮੰਤਰੀ ਦਾ ਵੀ। ਤਾਂ ਹੁਣ ਉਹਦੇ ਵਿੱਚ ਮੰਤਰੀ ਤੇ ਮੰਤਰੀ ਦੀ ਵਾਈਫ ਦੇ ਉੱਪਰ ਲੱਗੇ ਜਿਹੜੇ ਦੋਸ਼ ਨੇ ਉਹਨਾਂ ਦੇ ਜਾਂਚ ਦੇ ਲਈ ਐਸਆਈਟੀ ਬਣਾ ਦਿੱਤੀ ਗਈ ਹੈ। ਹਾਲਾਂਕਿ ਅਸੀਂ ਕੱਲ ਵੀ ਇਹ ਗੱਲ ਕਹੀ ਹੈ ਅਣਖੀ ਸਾਹਿਬ ਕਿ ਇਹ ਐਸਆਈਟੀ ਜਿਹੜੀ ਆ ਮੈਨੂੰ ਲੱਗਦਾ ਨਿਰਪੱਖ ਢੰਗ ਦੇ ਨਾਲ ਇਹ ਕੰਮ ਕਰ ਨਹੀਂ ਸਕੇਗੀ, ਕਿਉਂਕਿ ਦੋਨੇ ਤੀਵੀਂ ਮਾਲਕ ਜਿਹੜੇ ਆ, ਦੋਵੇਂ ਪਤੀ ਪਤਨੀ ਜਿਹੜੇ ਆ, ਦੋਵੇਂ ਇਹ ਜੋੜਾ ਜਿਹੜਾ ਹੈਗਾ ਇਹ ਪਾਵਰਫੁਲ ਹੈ। ਇੱਕ ਮੰਤਰੀ ਹੈ, ਇੱਕ ਆਈਪੀਐਸ ਹੈ, ਆਈਪੀਐਸ ਨੇ ਬਹੁਤ ਦੂਰ ਤੱਕ ਜਾਣਾ ਹੈ। ਹਾਲਾਂਕਿ ਇੱਥੋਂ ਜਾਂ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਸੀ ਜਾਂ ਫਿਰ ਕੇਂਦਰੀ ਏਜੰਸੀਆਂ ਤੋਂ ਜਾਂਚ ਹੋ ਜਾਣੀ ਚਾਹੀਦੀ ਸੀ। ਏਡੀਜੀਪੀ ਜਾਂ ਇੱਥੋਂ ਵਾਲੇ ਅਫਸਰ ਜਿਹੜੇ ਐਸੇ ਨਹੀਂ ਕਹਿੰਦੇ ਕਿ ਮਾੜੇ ਆ, ਪਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਰਸੂਖਦਾਰ ਬੰਦਿਆਂ ਦੀ ਫੇਵਰ ਹੋ ਹੀ ਜਾਂਦੀ ਹੈ। ਤਾਂ ਇੱਥੇ ਹੁਣ ਅਣਖੀ ਸਾਹਿਬ ਇਹੋ ਜਿਹੀਆਂ ਵੀ ਚਰਚਾਵਾਂ ਨੇ ਕਿ ਜਿੱਥੇ ਅਸ਼ਲੀਲ ਵੀਡੀਓ ਵਾਲੇ ਮੰਤਰੀਆਂ ਦੇ ਹੋਰ ਇਲਜ਼ਾਮਾਂ ਵਾਲੇ ਮੰਤਰੀਆਂ ਐਮਐਲਏਆਂ ਦੇ ਖਿਲਾਫ ਐਸਆਈਟੀਆਂ ਨਹੀਂ ਬਣੀਆਂ, ਤਾਂ ਇਸ ਮਸਲੇ ਦੇ ਵਿੱਚ ਐਸਆਈਟੀ ਇਸ ਕਰਕੇ ਬਣੀ ਹੈ ਕਿ ਬਹੁਤ ਜ਼ਿਆਦਾ ਨੇੜਤਾ ਰੱਖਦੇ ਆ ਦਿੱਲੀ ਵਾਲਿਆਂ ਦੇ ਨਾਲ ਹਰਜੋਤ ਬੈਂਸ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼?
ਸੁਖਵਿੰਦਰ ਜੀ, ਪੂਰਾ ਵਿਸਥਾਰ ਨਾਲ ਤੁਸੀਂ ਦੱਸਤਾ ਕਿ ਸਥਿਤੀ ਜਿਹੜੀ ਬਣੀ ਕੀ ਹੈ। ਹੁਣ ਹਰਜੋਤ ਬੈਂਸ ਦੇ ਖਿਲਾਫ ਜਿਸ ਤਰੀਕੇ ਨਾਲ ਐਸਆਈਟੀ ਦਾ ਗਠਨ ਹੁੰਦਾ, ਇਸ ਨੂੰ ਦੋ ਐਂਗਲਾਂ ਨਾਲ ਸਿੱਧੂ ਸਾਹਿਬ ਦੇਖਿਆ ਜਾ ਸਕਦਾ। ਇੱਕ ਐਂਗਲ ਤੇ ਇਹ ਆ ਕਿ ਜਿਸ ਤਰੀਕੇ ਦਾ ਸਬੰਧ ਰਹੇ ਨੇ ਔਰ ਜਿਸ ਤਰੀਕੇ ਨਾਲ ਹਰਜੋਤ ਬੈਂਸ ਆਪਣੇ ਆਪ ਨੂੰ ਦਿੱਲੀ ਹਾਈ ਕਮਾਨ ਦੇ ਬਹੁਤ ਕਰੀਬੀ ਦੱਸਦੇ ਰਹੇ ਆ, ਔਰ ਜਦੋਂ ਅਰਵਿੰਦ ਕੇਜਰੀਵਾਲ ਨੂੰ ਅਰੈਸਟ ਕੀਤਾ ਗਿਆ ਤਾਂ ਸਭ ਤੋਂ ਜਾ ਕੇ ਹਰਜੋਤ ਬੈਂਸ ਨੇ ਇੱਕ ਬੜਾ ਡਰਾਮਾ ਜਿਹੜਾ ਦਿੱਲੀ ਦੀਆਂ ਸੜਕਾਂ ਤੇ ਕੀਤਾ ਸੀ ਤੇ ਆਪਣੇ ਆਪ ਨੂੰ ਹਾਈ ਕਮਾਨ ਦੇ ਨੇੜੇ ਹੋਣ ਦਾ ਇੱਕ ਅਸੀਂ ਕਹਿ ਸਕਦੇ ਕਿ ਪ੍ਰਮਾਣ ਜਾਂ ਤਸਵੀਰ ਦੇਣ ਦੀ ਕੋਸ਼ਿਸ਼ ਕੀਤੀ। ਤਾਂ ਹੁਣ ਉਹ ਵਿਵਾਦਾਂ 'ਚ ਫਸ ਗਏ ਆ। ਵਿਵਾਦਾਂ 'ਚ ਫਸਣ ਤੋਂ ਬਾਅਦ ਜਿਸ ਤਰੀਕੇ ਨਾਲ ਉਹਨਾਂ ਨੇ ਸਭ ਤੋਂ ਪਹਿਲਾਂ ਕਿਹਾ ਕਿ ਹਾਂ ਵੀ ਸਾਡੀ ਨਿਰਪੱਖ ਜਾਂਚ ਕਰਾ ਲਓ, ਕੋਈ ਸਾਨੂੰ ਕੋਈ ਇਤਰਾਜ਼ ਨਹੀਂ, ਤਾਂ ਐਸਆਈਟੀ ਬਣਾ ਦਿੱਤੀ ਗਈ। ਹੁਣ ਐਸਆਈਟੀ ਜਿਹੜੀ ਬਣਾ ਦਿੱਤੀ ਗਈ ਆ, ਹੁਣ ਐਸਆਈਟੀ ਦੀ ਨਿਰਪੱਖਤਾ ਤੇ ਪ੍ਰਸ਼ਨ ਸਿੱਧੂ ਸਾਹਿਬ ਉੱਠਦਾ, ਕਿਉਂਕਿ ਪੁਲਿਸ ਵੀ ਉਹਨਾਂ ਦੀ ਆ, ਦੂਜੇ ਪਾਸੇ ਐਸਆਈਟੀ ਜਿਹੜੀ ਹੈ ਵੀ ਪੰਜਾਬ ਸਰਕਾਰ ਦੀ ਆ। ਜਿਸ ਤਰੀਕੇ ਨਾਲ ਤੁਸੀਂ ਗੱਲ ਕਰ ਰਹੇ ਕਿ ਦੋਵੇਂ ਜਿਹੜੇ ਨੇ ਬੜੇ ਮਜ਼ਬੂਤ ਨੇਤਾ ਤੇ ਅਧਿਕਾਰੀ ਨੇ। ਹੁਣ ਇਸ ਸਭ ਕਾਸੇ ਦੇ ਵਿੱਚ ਇਹ ਵੇਖਣ ਵਾਲੀ ਗੱਲ ਆ ਕਿ ਐਸਆਈਟੀ ਪੂਰਨ ਨਿਰਪੱਖਤਾ ਦੇ ਨਾਲ ਕੰਮ ਕਰੂਗੀ। ਜੇ ਮੈਂ ਗਲਤ ਨਾ ਹੋਵਾਂ ਤਾਂ ਲਾਲਚੰਦ ਕਟਾਰੂ ਚੱਕ ਦੇ ਮੁੱਦੇ ਦੇ ਉੱਤੇ ਵੀ ਇੱਕ ਵਾਰੀ ਇਹਨਾਂ ਨੇ ਇੱਕ ਤਿੰਨ ਮੈਂਬਰੀ ਐਸਆਈਟੀ ਬਣਾਤੀ ਸੀ, ਤਾਂ ਉਹਦੇ ਵਿੱਚ ਵੀ ਜਦੋਂ ਉਹ ਬੰਦਾ ਜਿਹੜਾ ਇੰਪਲਾਇਰ ਸੀ ਜਿਹਨੇ ਦਰਖਾਸਤ ਦਿੱਤੀ, ਤਾਂ ਉਹਦੇ ਨਾਲ ਪਤਾ ਨਹੀਂ ਕੀ ਗਿਟਮਿਟ ਕਰ ਲਈ ਤੇ ਉਹ ਮੁੱਦਾ ਠੰਡੇ ਬਸਤੇ 'ਚ ਪਾ ਦਿੱਤਾ ਗਿਆ। ਚਾਹੀਦਾ ਤਾਂ ਇਹ ਸੀ ਕਿ ਵਾਕਈ ਜੇਕਰ ਤੁਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਜੰਗ ਲੜਨ ਦਾ ਐਲਾਨ ਕਰਦੇ ਜੇ ਤਾਂ ਫਿਰ ਇਸ ਦੀ ਕਿਸੇ ਹਾਈ ਕੋਰਟ ਦੇ ਜੱਜ ਤੋਂ ਨਿਰਪੱਖ ਜਾਂਚ ਜਿਹੜੀ ਹੋ ਜਾਣੀ ਚਾਹੀਦੀ ਸੀ। ਪੁਲਿਸ ਅਧਿਕਾਰੀਆਂ ਵੱਲੋਂ ਤਾਂ ਸਿੱਧੂ ਸਾਹਿਬ ਹਮੇਸ਼ਾ ਹੀ ਇਹ ਸ਼ੰਕੇ ਰਹਿੰਦੇ ਨੇ ਕਿ ਇਹਨਾਂ ਨੇ ਤੇ ਉਹੀ ਕੁਝ ਕਹਿਣਾ ਕਿ ਜੋ ਕੁਝ ਉੱਤੋਂ ਇਸ਼ਾਰੇ ਜਿਹੜੇ ਉਹ ਹੋਣੇ ਹੈਗੇ ਆ। ਹੁਣ ਜੇਕਰ ਇਹ ਸਾਰਾ ਕੁਝ ਚੱਲਦਾ ਤੇ ਇਸ ਦੇ ਵਿੱਚ ਹਰਜੋਤ ਬੈਂਸ ਨੂੰ ਅਖੀਰ ਤੇ ਕਲੀਨ ਚਿੱਟ ਦੇ ਦਿੱਤੀ ਜਾਂਦੀ ਆ, ਜਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਸਾਧੂ ਸਿੰਘ ਧਰਮਸੋਤ ਨੂੰ ਦਿੱਤੀ ਸੀ ਔਰ ਕਈਆਂ ਬੰਦਿਆਂ ਨੂੰ ਉਹ ਝੱਟ ਮਿੰਟੋ ਸਕਿੰਟੀ ਜਿਹੜੀ ਕਲੀਨ ਚਿੱਟਾਂ ਜਿਹੜੀਆਂ ਉਹ ਦੇ ਦਿੰਦੇ ਹੁੰਦੇ। ਤਾਂ ਹੁਣ ਸਿੱਧੂ ਸਾਹਿਬ ਜੇਕਰ ਤਾਂ ਐਸਆਈਟੀ ਦੀ ਜਾਂਚ ਤੋਂ ਬਾਅਦ Bhagwant Maan ਹੁਣੀ ਇਹਨਾਂ ਨੂੰ ਐਸਆਈਟੀ ਦੀ ਜਾਂਚ ਦੇ ਆਧਾਰ ਤੇ ਕਹਿ ਦਿੰਦੇ ਕਿ ਹਾਂ ਵੀ ਕੁਝ ਨਹੀਂ ਇਦਾਂ ਦਾ ਹੋਇਆ, ਸਾਰੇ ਦੋਸ਼ ਬੇਬੁਨਿਆਦ ਨੇ, ਤਾਂ ਫਿਰ ਤਾਂ ਸਿੱਧੂ ਸਾਹਿਬ ਫਿਰ ਇਹ ਸਾਫ਼ ਜ਼ਾਹਿਰ ਆ ਕਿ ਇਹ ਸਰਕਾਰ ਫਿਰ ਪੁਰਾਣੀਆਂ ਰਵਾਇਤੀ ਸਰਕਾਰਾਂ ਦੇ ਆਧਾਰ ਤੇ ਹੀ ਚੱਲਦਿਆਂ ਆਪਣੇ ਮੰਤਰੀਆਂ ਨੂੰ ਬਚਾਊਗੀ, ਆਪਣੇ ਅਧਿਕਾਰੀਆਂ ਨੂੰ ਬਚਾਊਗੀ ਤੇ ਦੂਜੇ ਪਾਸੇ ਇਹ ਰੌਲਾ ਪਾਊਗੀ ਕਿ ਵੇਖੋ ਜੀ ਅਸੀਂ ਸਾਫ਼ ਸੁਥਰੇ ਹਾਂ। ਹਾਂ, ਦੂਜਾ ਐਂਗਲ, ਜੇਕਰ ਕਿਹੜੇ ਜਿਸ ਤਰੀਕੇ ਨਾਲ ਕੁਲਤਾਰ ਸਿੰਘ ਸੰਧਵਾਂ, ਦੂਜੇ ਪਾਸੇ ਦੇਵਮਾਨ ਦੇ ਨਾਲ ਜੋ ਹਾਲ ਉਹਨਾਂ ਸਮਿਆਂ ਦੇ ਵਿੱਚ ਹੋਇਆ, ਤਾਂ ਹੋ ਸਕਦਾ ਕਿ ਜੇਕਰ ਐਸਆਈਟੀ ਕੋਈ ਇਹੋ ਜਿਹਾ ਕੋਈ ਇਸ਼ਾਰਾ ਜਾਂ ਐਸਆਈਟੀ ਕਹਿ ਦਿੰਦੀ ਆ ਕਿ ਹਾਂ ਵੀ ਹਰਜੋਤ ਬੈਂਸ ਜਾਂ ਉਸਦੀ ਪਤਨੀ ਜਿਹੜੇ ਨੇ ਕਿਸੇ ਨਾ ਕਿਸੇ ਦੋਸ਼ਾਂ ਦੇ ਵਿੱਚ ਉਹ ਫਸੇ ਨੇ ਜਾਂ ਕੁਝ ਦੋਸ਼ ਉਹਨਾਂ ਤੇ ਸਾਬਤ ਹੁੰਦੇ ਆ, ਤਾਂ ਸਿੱਧੂ ਸਾਹਿਬ ਫਿਰ ਸਾਫ਼ ਜ਼ਾਹਿਰ ਆ ਕਿ Bhagwant Maan ਹੁਣੀ ਜਿਸ ਤਰੀਕੇ ਨਾਲ ਰਿਲੇਸ਼ਨ ਉਹਨਾਂ ਦੇ ਹਾਈ ਕਮਾਨ ਤੇ ਖਾਸ ਤੌਰ ਤੇ ਸੰਦੀਪ ਪਾਠਕ ਦੇ ਨਾਲ ਹਨ, ਤਾਂ ਸਾਫ਼ ਜ਼ਾਹਿਰ ਆ ਕਿ ਫਿਰ Bhagwant Maan ਹੁਣੀ ਦਿੱਲੀ ਲੌਬੀ ਦੇ ਜਿਹੜੇ ਕਰੀਬੀ ਵਿਧਾਇਕ ਨੇ ਜਾਂ ਮੰਤਰੀ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਠੋਕਣ ਨੂੰ ਫਿਰਦੇ ਆ, ਕਮਜ਼ੋਰ ਕਰਨ ਨੂੰ ਫਿਰਦੇ ਆ। ਹੁਣ ਸਥਿਤੀਆਂ ਇਹ ਨੇ ਸਿੱਧੂ ਸਾਹਿਬ, ਸਭ ਤੋਂ ਪ੍ਰਮੁੱਖ ਭੂਮਿਕਾ ਮੁੱਖ ਮੰਤਰੀ ਸਾਹਿਬ ਦੀ ਹੈ। ਮੁੱਖ ਮੰਤਰੀ ਸਾਹਿਬ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਪ੍ਰੈਸ ਕਾਨਫਰੰਸ ਤਾਂ ਕਰਦੇ ਆ, ਬਾਅਦ ਚ ਕਰਦੇ ਕੱਖ ਨਹੀਂ।
ਕਿ ਹਾਂ ਭਈ ਜਦੋਂ ਚਰਨਜੀਤ ਸਿੰਘ ਚੰਨੀ ਨੇ ਆਣ ਕੇ ਪੇਸ਼ ਕੀਤਾ ਤਾਂ ਕੋਈ ਗੱਲ ਜਿਹੜੀ ਉਹ ਨਹੀਂ ਕਰ ਸਕੇ। ਮੁੱਖ ਮੰਤਰੀ ਸਾਹਿਬ ਦਾ ਅਜੇ ਤੱਕ ਇੱਕ ਵੀ ਬਿਆਨ ਇਸ ਸੰਦਰਭ 'ਚ ਜਿਹੜਾ ਉਹ ਨਹੀਂ ਆਇਆ। ਹੁਣ ਐਸਆਈਟੀ ਜਿਹੜੀ ਗਠਿਤ ਜਿਹੜੀ ਕਰ ਦਿੱਤੀ ਗਈ ਹੈ, ਹੁਣ ਐਸਆਈਟੀ ਨੇ ਕੀ ਨਤੀਜੇ ਕੱਢਦੀ ਜਾਂ ਕੀ ਜਾਂਚ ਕਰਦੀ ਹੈ, ਇਹ ਤਾਂ ਸਿੱਧੂ ਸਾਹਿਬ ਆਉਣ ਵਾਲਾ ਸਮਾਂ ਦੱਸੂਗਾ। ਦੂਜੇ ਪਾਸੇ ਇਹ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਵੀ ਜਿਸ ਤਰੀਕੇ ਨਾਲ ਇਹਨਾਂ ਨੇ ਈਡੀ ਨੂੰ ਐਂਟਰੀ ਜਿਹੜੀ ਹੋਈ ਹੈ, ਤੇ ਬਿਕਰਮ ਸਿੰਘ ਮਜੀਠੀਆ ਨੇ ਵੀ ਇਹ ਗੱਲ ਕਹੀ ਤੀ ਆ ਕਿ ਮੈਂ ਜਿਹੜਾ ਮੰਤਰੀ ਦੇ ਖਿਲਾਫ ਆਵਾਜ਼ ਉਠਾਈ ਸੀ ਕਿ ਹਾਂ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਆ, ਤਾਂ ਉਹਦਾ ਬਦਲਾ ਲੈਣ ਵਾਸਤੇ Bhagwant Maan ਹੋਣਾ ਨੇ ਮੇਰਾ ਕੇਸ ਜਿਹੜਾ ਉਧਰ ਨੂੰ ਕਰ ਦਿੱਤਾ। ਹੁਣ ਇਹ ਸਭ ਕੁਝ ਜੋ ਵੀ ਚੀਜ਼ਾਂ ਚੱਲਦੀਆਂ ਰਹੀਆਂ ਨੇ Bhagwant Maan ਦੀ ਬੀਤੇ ਸਮੇਂ ਦੇ ਵਿੱਚ ਤਾਂ ਮੌਜੂਦਾ ਸਮੇਂ ਦੇ ਵਿੱਚ, ਲਾਲਚੰਦ ਕਟਾਰੂਚੱਕ ਹੋਵੇ, ਬਲਕਾਰ ਸਿੰਘ ਹੋਵੇ, ਫੌਜਾ ਸਿੰਘ ਸਰਾਰੀ ਹੋਵੇ, ਅੱਜ ਤੱਕ ਤਾਂ ਕਦੇ ਵੀ ਐਸਆਈਟੀ ਦਾ ਗਠਨ ਜਿਹੜਾ ਉਹਨਾਂ ਨਾਵਾਂ ਦਾ ਨਹੀਂ ਹੋਇਆ। ਈਵਨ ਕਿ ਉਹ ਜਗਰਾਉਂ ਵਾਲੀ ਜਿਹੜੀ ਬੀਬੀ ਸੀ ਜਿਹੜੀ ਕੋਠੀ ਤੇ ਕਬਜ਼ਾ ਸੀ, ਉਹਦੇ ਸੰਬੰਧੀ ਵੀ Bhagwant Maan ਹੋਣਾ ਨੇ ਕਦੇ ਕੋਈ ਇਹੋ ਜਿਹਾ ਕੰਮ ਨਹੀਂ ਸੀ ਕੀਤਾ। ਤੇ ਜੇਕਰ ਹੁਣ ਇਹਨਾਂ ਦੇ ਖਿਲਾਫ ਇਹ ਕੁਝ ਕੀਤਾ, ਐਸਆਈਟੀ ਦਾ ਗਠਨ ਕੀਤਾ, ਤਾਂ ਸਿੱਧੂ ਸਾਹਿਬ ਜ਼ਿਆਦਾ ਚਾਂਸਸ ਇਹੋ ਹੀ ਨੇ, ਜ਼ਿਆਦਾ ਚਾਂਸਸ ਜਿਹੜੇ ਲੱਗਦੇ ਨੇ ਇਹੋ ਹੀ ਆ ਕਿ ਦਿੱਲੀ ਹਾਈ ਕਮਾਂਡ ਦੇ ਜੇਕਰ ਇਹ ਕਰੀਬੀ ਨੇ, ਔਰ ਇਹ ਸਮਝਿਆ ਜਾਂਦਾ ਕਿ ਹਰਜੋਤ ਬੈਂਸ ਜਿਹੜੇ ਦਿੱਲੀ ਦੇ ਜਿਹੜੇ ਵੱਡੇ ਮਨੀਸ਼ ਸਿਸੋਦੀਆ ਜਾਂ ਅਰਵਿੰਦ ਕੇਜਰੀਵਾਲ ਜਾਂ ਸੰਦੀਪ ਪਾਠਕ, ਉਹਨਾਂ ਦੇ ਖਾਸਮ ਖਾਸ ਉਹ ਗਿਣੇ ਜਾਂਦੇ ਆ, ਤਾਂ ਕੁਦਰਤੀ ਤੌਰ ਤੇ ਲੱਗਦਾ ਕਿ ਐਸਆਈਟੀ ਦਾ ਗਠਨ ਕਰਕੇ ਇੱਕ ਝਟਕਾ ਜਿਹੜਾ ਆ ਉਹ ਜ਼ਰੂਰ ਉਹਨਾਂ ਨੇ ਹਾਈ ਕਮਾਂਡ ਨੂੰ ਦਿੱਤਾ। ਹਾਈ ਕਮਾਂਡ ਕਿਉਂਕਿ ਕਰੀਬੀ ਨੇ, ਤਾਂ ਹਾਈ ਕਮਾਂਡ ਦਾ Bhagwant Maan ਨੇ ਦਬਾਅ ਜਿਹੜਾ ਕਿਸੇ ਵੀ ਸੂਰਤ ਵਿੱਚ ਜਿਹੜਾ ਝੱਲਿਆ ਨਹੀਂ। ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਮੈਨੂੰ ਲੱਗਦਾ Bhagwant Maan ਨੇ ਕਿ ਹਾਂ ਵੀ ਮਿੱਤਰ ਪਿਆਰੋ, ਜੇਕਰ ਪੰਜਾਬ ਦੇ ਵਿੱਚ ਰਹਿਣਾ ਤਾਂ ਤੁਹਾਨੂੰ ਮੇਰੀ ਮਰਜ਼ੀ ਦੇ ਅਨੁਸਾਰ ਚੱਲਣਾ ਪਊਗਾ। ਹੁਣ ਜਿਸ ਤਰੀਕੇ ਨਾਲ ਐਸਆਈਟੀ ਨੇ ਬਣ ਗਈ, ਐਸਆਈਟੀ ਕੀ ਰਿਪੋਰਟ ਦਿੰਦੀ ਹੈ ਕੀ ਨਹੀਂ ਦਿੰਦੀ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਪਰ ਇੱਕ ਤਲਵਾਰ ਜਿਹੜੀ ਹੈ ਸਿੱਧੂ ਸਾਹਿਬ ਉਹ ਜ਼ਰੂਰ ਜਿਹੜੀ ਹੈ ਆਈਪੀਐਸ ਅਧਿਕਾਰੀ ਤੇ ਵੀ ਲਟਕੀ ਰਹੂਗੀ ਤੇ ਮੰਤਰੀ ਤੇ ਵੀ ਲਟਕੀ ਰਹੂਗੀ। ਚਾਹੀਦਾ ਤਾਂ ਇਹ ਸੀ ਕਿ ਜੇਕਰ ਐਸਆਈਟੀ ਗਠਿਤ ਕੀਤੀ ਆ ਤਾਂ ਸੀਮਾ ਵੱਧ ਸਮਾਂ ਵੱਧ ਇਹ ਕੀਤਾ ਜਾਂਦਾ ਕਿ ਹਾਂ ਭਈ ਇੰਨੇ ਸਮੇਂ 'ਚ ਤੁਸੀਂ ਇਸ ਦੀ ਰਿਪੋਰਟ ਕਰੋ। ਐਸਆਈਟੀ ਨੇ ਕੋਈ ਵੀ ਇੱਦਾਂ ਦਾ ਸਮਾਂ ਵੱਧ ਮੇਰਾ ਨਹੀਂ ਖਿਆਲ ਉਹਨਾਂ ਨੂੰ ਕੋਈ ਸਮਾਂ ਦਿੱਤਾ ਗਿਆ ਕਿ ਹਾਂ ਭਈ ਪੰਦਰਾਂ ਦਿਨਾਂ 'ਚ ਦੇਣੀ ਆ, ਵੀਹਾਂ ਦਿਨਾਂ 'ਚ ਦੇਣੀ ਆ। ਇਹ ਕਿਸਮ ਦੀ ਤਲਵਾਰ ਵੀ Bhagwant Maan ਵੱਲੋਂ ਇਹਨਾਂ ਮੰਤਰੀ ਦੇ ਉੱਤੇ ਤੇ ਉਸ ਅਧਿਕਾਰੀ ਦੇ ਉੱਤੇ ਲਟਕਾਈ ਜਾ ਕੇ ਉਹਨਾਂ ਨੂੰ ਮਾਨਸਿਕ ਤੌਰ ਤੇ ਅਸੀਂ ਕਹਿ ਸਕਦੇ ਕਿ ਕਮਜ਼ੋਰ ਕਰਨ ਦੀ ਕੋਸ਼ਿਸ਼ ਹੋ ਸਕਦੀ ਆ। ਬਾਕੀ ਸਿੱਧੂ ਸਾਹਿਬ ਇੱਥੇ ਸਭ ਤੋਂ ਵੱਡੀ ਭੂਮਿਕਾ ਜਿਹੜੀ ਆ ਉਹ Bhagwant Maan ਦੀ ਹੈ। ਕੀ Bhagwant Maan ਕੈਪਟਨ ਅਮਰਿੰਦਰ ਸਿੰਘ ਵਾਂਗੂ ਜੇਲ੍ਹ ਦੇ ਵਿੱਚ ਕਲੀਨ ਚਿੱਟਾਂ ਰੱਖਣਗੇ, ਤੇ ਜਾਂ ਵਾਕਈ ਜੇਕਰ ਇਹ ਦੋਸ਼ ਸਾਬਤ ਹੁੰਦੇ ਆ ਤਾਂ ਫਿਰ ਉਹਨਾਂ ਨੂੰ ਕੋਈ ਬਰਖਾਸਤ ਕਰਨਗੇ ਆਪਣੇ ਮੰਤਰੀ ਮੰਡਲ ਦੇ ਵਿੱਚੋਂ, ਕੋਈ ਐਕਸ਼ਨ ਲੈਣਗੇ? ਇਹ ਜ਼ਿੰਮੇਵਾਰੀ ਜਿਹੜੀ ਆ ਜਾਂ ਅਸੀਂ ਪ੍ਰੀਖਿਆ ਜਿਹੜੀ ਅਗਨੀ ਪ੍ਰੀਖਿਆ ਜਿਹੜੀ ਉਹ Bhagwant Maan ਉਹਨਾਂ ਦੀ ਹੈਗੀ ਆ। ਟੱਕਰ ਤਾਂ ਉਹਨਾਂ ਨੇ ਦਿੱਲੀ ਹਾਈ ਕਮਾਂਡ ਦੇ ਨਾਲ ਲੈ ਲਈ ਆ। ਹੁਣ ਵੇਖਣਾ ਕਿ ਇਸ ਦੇ ਵਿੱਚੋਂ ਕਿਸ ਤਰੀਕੇ ਦੀ ਉਹਨਾਂ ਦੀ ਭੂਮਿਕਾ ਜਿਹੜੀ ਆ ਬੀਤੇ ਸਮੇਂ ਦੇ ਵਿੱਚ ਰਹੀ ਆ ਤੇ ਅਜੋਕੇ ਸਮੇਂ ਆਉਣ ਵਾਲੇ ਸਮੇਂ 'ਚ ਉਹਨਾਂ ਦੀ ਭੂਮਿਕਾ ਇਸ ਮੁੱਦੇ ਤੇ ਕਿਹੋ ਜਿਹੀ ਹੁੰਦੀ ਆ, ਕਿਉਂਕਿ ਦੋਸ਼ ਬੜੇ ਗੰਭੀਰ ਨੇ, ਦੋਸ਼ ਛੋਟੇ ਨਹੀਂ ਆ, ਦੋਸ਼ ਗੰਭੀਰ ਨੇ ਤਾਂ ਲਾਏ ਵੀ ਇੱਕ ਪੁਲਿਸ ਮਹਿਲਾ ਅਧਿਕਾਰੀ ਵੱਲੋਂ ਹੀ ਹਨ, ਜਿਸ ਕਰਕੇ ਇਸ ਦੀ ਨਿਰਪੱਖ ਜਾਂਚ ਸਿੱਧੂ ਸਾਹਿਬ ਜ਼ਰੂਰ ਹੋਣੀ ਚਾਹੀਦੀ ਸੀ। ਜਾਂਚ ਜਾਂ ਤਾਂ ਹਾਈ ਕੋਰਟ ਤੇ ਕਿਸੇ ਜੱਜ ਕੋਲੋਂ ਕਰਾ ਲਈ ਜਾਂਦੀ ਜਾਂ ਕੋਈ ਹੋਰ ਕਿਸੇ ਕੋਲੋਂ ਕਰਾ ਲਈ ਜਾਂਦੀ, ਤਾਂ ਪਰ ਮਹਿਕਮਾ ਜਿਹੜਾ ਪੁਲਿਸ ਦਾ ਉਹਨਾਂ ਕੋਲ ਹੀ ਹੈ। ਪਰ ਸਭ ਤੋਂ ਵੱਡੀ ਗੱਲ ਜਿਹੜੀ ਹੈ ਸਿੱਧੂ ਸਾਹਿਬ ਉਹ ਇਹੋ ਹੀ ਆ ਕਿ Bhagwant Maan ਦੀ ਅਗਨੀ ਪ੍ਰੀਖਿਆ ਆ ਕਿ ਉਹ ਇਸ ਸਾਰੇ ਕਾਸੇ ਦੇ ਵਿੱਚੋਂ ਕੀ ਆਪਣਾ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰਦੇ ਆ। ਜੀ
ਚਲੋ ਅਨਿਕ ਸਾਹਿਬ, ਉਧਰ ਪੰਜਾਬ ਦੇ ਵਿੱਚ ਵਿੱਤੀ ਐਮਰਜੈਂਸੀ ਸੰਕਟ ਜਿਹੜੇ ਉਹ ਬਣ ਗਏ ਆ ਔਰ ਕਹਿੰਦੇ ਆ ਕਿ ਸਾਲ ਦੇ ਆਖਰੀ ਤਿਮਾਹੀ ਦੇ ਦੌਰਾਨ ਕਹਿੰਦੇ ਕਿ ਕਰਜ਼ਿਆਂ, ਤਨਖਾਹਾਂ ਤੇ ਪੈਨਸ਼ਨਾਂ ਦੀ ਅਦਾਇਗੀ ਵੀ ਪੰਜਾਬ ਸਰਕਾਰ ਦੇ ਲਈ ਕਰਨੀ ਮੁਸ਼ਕਲ ਹੈ। ਔਰ ਉਧਰ ਕਹਿੰਦੇ ਕਿ ਸਰਕਾਰੀ ਆਮਦਨ, ਕਰਜ਼ਿਆਂ, ਸਬਸਿਡੀ, ਤਨਖਾਹਾਂ, ਪੈਨਸ਼ਨਾਂ ਦੇ ਵਚਨਬੱਧ ਲਈ ਵੀ ਪੈਸਾ ਜਿਹੜਾ ਨਾਕਾਫੀ ਹੈ ਤੇ ਵਿਕਾਸ ਕਾਰਜਾਂ ਤੇ ਕੇਂਦਰੀ ਸਕੀਮਾਂ ਦੀ ਹਿੱਸੇਦਾਰੀ ਲਈ ਵੀ ਪੈਸਾ ਜਟਾਉਣਾ ਜਿਹੜਾ ਉਹ ਔਖਾ ਹੋ ਗਿਆ। ਪਿਛਲੇ ਦਿਨੀ ਆਪਾਂ ਗੱਲ ਕਰਦੇ ਸੀਗੇ ਕਿ ਭਾਈ ਇਹ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ Bhagwant Maan ਹੋਣੀ ਕਿ ਭਾਈ ਸਾਡੇ ਕੋਲੇ ਪੈਸਾ ਬੜਾ, ਪੈਸਾ ਬੜਾ, ਤੇ ਦੂਜੇ ਪਾਸੇ ਉਹ ਪੈਸਾ ਬੜਾ ਜਿਹੜਾ ਉਹ ਆਪਣੇ ਵਾਸਤੇ ਵਰਤਿਆ ਜਾ ਰਿਹਾ, ਹੈਲੀਕਾਪਟਰਾਂ ਤੇ ਵਰਤਿਆ ਜਾ ਰਿਹਾ, ਐਡਵਰਟਾਈਜ਼ਮੈਂਟਾਂ ਤੇ ਵਰਤਿਆ ਜਾ ਰਿਹਾ, ਦੂਜੇ ਸੂਬਿਆਂ 'ਚ ਚੋਣਾਂ ਲੜਨ ਦੇ ਲਈ ਜਿਹੜਾ ਵਰਤਿਆ ਜਾ ਰਿਹਾ। ਪਰ ਪੰਜਾਬ ਦੇ ਲੋਕਾਂ ਤੋਂ ਜਿਹੜਾ ਉਹਨਾਂ ਦਾ ਖੂਨ ਨਿਚੋੜ ਕੇ ਪੈਸਾ ਕੱਢਿਆ ਜਾ ਰਿਹਾ, ਧੌਣ ਕੇ ਗੋਡਾ ਰੱਖ ਕੇ ਪੈਸਾ ਕੱਢਿਆ ਜਾ ਰਿਹਾ। ਬਿਜਲੀ ਦਰਾਂ ਵਧਾ ਦਿੱਤੀਆਂ ਗਈਆਂ, ਪੈਟਰੋਲ ਡੀਜ਼ਲ ਦਾ ਰੇਟ ਵਧਾ ਦਿੱਤਾ ਗਿਆ, ਬੱਸਾਂ ਦਾ ਕਿਰਾਇਆ ਜਿਹੜਾ ਵਧਾ ਦਿੱਤਾ ਗਿਆ। ਤਾਂ ਕਿਵੇਂ ਦੇਖਦੇ ਹੋ ਕਿ ਜਿਹੜੇ ਹਾਲਾਤ ਜਿਹੜੇ ਵਿੱਤੀ ਐਮਰਜੈਂਸੀ ਦੇ ਜਿਹੜੇ ਬਣ ਗਏ ਆ, Bhagwant Maan ਸਰਕਾਰ ਤਾਂ ਜਮਾਂ ਹੀ ਡੁੱਬਣ ਕਿਨਾਰੇ ਆ ਗਈ ਹੈ?
ਸੁਖਵਿੰਦਰ ਜੀ, ਹਾਲਾਤ ਬਣ ਨਹੀਂ ਗਏ, ਹਾਲਾਤ ਬਣ ਚੁੱਕੇ ਆ। ਅਣ ਐਲਾਨੀ ਐਮਰਜੈਂਸੀ, ਵਿੱਤੀ ਐਮਰਜੈਂਸੀ ਜਿਹੜੀ ਆ ਉਹ ਬਣ ਚੁੱਕੀ ਆ ਪੰਜਾਬ ਦੇ ਵਿੱਚ। ਵੱਖਰੀ ਗੱਲ ਆ ਕਿ ਸਰਕਾਰ ਇਹਦੇ ਸੰਬੰਧੀ ਅਜੇ ਕੋਈ ਵੀ ਐਲਾਨ ਜਿਹੜਾ ਨਹੀਂ ਕਰ ਰਹੀ, ਪਰ ਹਾਲਾਤ ਬਣ ਚੁੱਕੇ ਨੇ। ਤਾਂ ਉਹਦਾ ਸਭ ਦਾ ਖਮਿਆਜਾ ਜਿਹੜਾ ਇਸ ਵੇਲੇ ਪੰਜਾਬ ਦਾ ਉਹ ਮੁਲਾਜ਼ਮ ਤਬਕਾ ਭੁਗਤਦਾ ਪਿਆ ਕਿ ਜਿਨ੍ਹਾਂ ਨੂੰ ਅੱਜ ਬਾਰਾਂ ਤਰੀਕ ਹੋਣ ਦੇ ਬਾਵਜੂਦ ਵੀ ਤਨਖਾਹਾਂ ਜਿਹੜੀਆਂ ਨੇ ਉਹ ਅਜੇ ਤੱਕ ਨਹੀਂ ਮਿਲੀਆਂ। ਹੁਣ ਜਿਹੜੀਆਂ ਸਥਿਤੀਆਂ ਸਿੱਧੂ ਸਾਹਿਬ ਸਾਹਮਣੇ ਆਈਆਂ, ਜਿਸ ਤਰੀਕੇ ਦੇ ਵਿੱਤ ਅਧਿਕਾਰੀਆਂ ਨੇ ਮੁੱਖ ਮੰਤਰੀ ਦਫ਼ਤਰ ਨੂੰ ਇਹ ਗੱਲ ਕਹਿਤੀ ਹੈ ਕਿ ਜੇਕਰ ਹਾਲਾਤ ਨਾ ਸੁਧਰੇ ਤਾਂ ਅਕਤੂਬਰ ਤੋਂ ਲੈ ਕੇ ਦਸੰਬਰ ਤੱਕ ਜਿਹੜੀ ਪੈਨਸ਼ਨਾਂ, ਦੂਜੇ ਪਾਸੇ ਸਰਕਾਰੀ ਕਰਜ਼ਦਾਰੀਆਂ ਤੇ ਤਨਖਾਹਾਂ ਉਹ ਦੇਣੀਆਂ ਮੁਸ਼ਕਲ ਹੋ ਜਾਣੀਆਂ ਨੇ ਜੇਕਰ ਸਤੰਬਰ ਮਹੀਨੇ ਦੇ ਵਿੱਚ ਵਿੱਚ ਕੋਈ ਪ੍ਰਬੰਧ ਜਿਹੜਾ ਉਹ ਨਾ ਕੀਤਾ ਗਿਆ। ਹੁਣ ਵਿੱਤ ਵਿਭਾਗ ਦੇ ਅਧਿਕਾਰੀਆਂ ਨੇ ਇਹ ਗੱਲਾਂ, ਅਫਸਰਾਂ ਨੇ ਇਹ ਗੱਲਾਂ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੂੰ ਇੱਕ ਮੀਟਿੰਗ ਦੇ ਦੌਰਾਨ ਕਹੀਆਂ ਸਨ, ਤਾਂ ਮੁੱਖ ਮੰਤਰੀ ਸਾਹਿਬ ਨੇ ਮੇਰਾ ਨਹੀਂ ਖਿਆਲ ਕੋਈ ਉਸ ਗੱਲਾਂ ਨੂੰ ਗੰਭੀਰਤਾ ਨਾਲ ਲਿਆ ਹੋਵੇ, ਤੇ ਜੇ ਗੰਭੀਰਤਾ ਨਾਲ ਲਿਆ ਤਾਂ ਸਿੱਧੂ ਸਾਹਿਬ ਉਹ ਦੂਜੇ ਤਰੀਕੇ ਨਾਲ ਲੋਕਾਂ ਦੀਆਂ ਜੇਬਾਂ ਜਿਹੜੀਆਂ ਉਹ ਕੱਟ ਲਈਆਂ ਗਈਆਂ, ਡੀਜ਼ਲ ਪੈਟਰੋਲ ਦੀਆਂ ਕੀਮਤਾਂ ਵਧਾ ਦਿੱਤੀਆਂ ਗਈਆਂ, ਬਿਜਲੀ ਦੀ ਜਿਹੜੀ ਤਿੰਨ ਰੁਪਏ ਵਾਲੇ ਸੱਤ ਕਿਲੋ ਵਾਟ ਤੇ ਸੀ ਉਹ ਦੁਬਾਰਾ ਜਿਹੜੀ ਲਾਗੂ ਕਰ ਦਿੱਤੀ ਗਈ। ਉਹਦੇ ਨਾਲ ਹੀ ਨਾਲ ਜਿਸ ਤਰੀਕੇ ਨਾਲ ਬੱਸਾਂ ਦਾ ਕਿਰਾਇਆ ਵਧਾਇਆ, ਤਾਂ ਉਹਦੇ ਨਾਲ ਸਿੱਧੂ ਸਾਹਿਬ ਸਰਕਾਰ ਦਾ ਇਹ ਗੱਲ ਪੂਰਨ ਤੌਰ ਤੇ ਜੱਗ ਜ਼ਾਹਰ ਹੋ ਗਈ ਕਿ ਸਰਕਾਰ ਦਾ ਖਜ਼ਾਨਾ ਇਸ ਵੇਲੇ ਪੂਰਾ ਖਾਲੀ ਆ ਔਰ ਸਰਕਾਰ ਲੁੱਟਣ ਤੇ ਹੋਈ ਆ ਸਧਾਰਨ ਲੋਕਾਂ ਨੂੰ ਦੋ ਤਰੀਕਿਆਂ ਨਾਲ। ਇੱਕ ਤੇ ਤਨਖਾਹਾਂ ਨਹੀਂ ਅਦਾ ਕੀਤੀਆਂ ਜਾ ਰਹੀਆਂ, ਦੂਜੇ ਪਾਸੇ ਜਿਸ ਤਰੀਕੇ ਦੇ ਇਹ ਟੈਕਸ ਜਿਹੜੇ ਲਗਾ ਦਿੱਤੇ ਗਏ ਨੇ, ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਸਰਕਾਰ ਇਸ ਵੇਲੇ ਡੁੱਬਣ ਕਿਨਾਰੇ ਪਹੁੰਚ ਚੁੱਕੀ ਹੈ। ਹੁਣ ਸਿੱਧੂ ਸਾਹਿਬ ਆਪਣੀ ਇਸ ਸਥਿਤੀ ਨੂੰ ਸੁਧਾਰਨ ਵਾਸਤੇ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਪਾਸੋਂ ਦਸ ਹਜ਼ਾਰ ਕਰੋੜ ਕਰਜ਼ੇ ਦੀ ਲਿਮਟ ਵਾਧੂ ਬਣਾਉਣ ਦੀ ਇਹਨਾਂ ਨੇ ਮੰਗ ਕੀਤੀ ਹੈ, ਇੱਥੇ ਸਰਕਾਰ ਦੀ ਅਨੁਭਵਹੀਨਤਾ ਫਿਰ ਨਜ਼ਰ ਆਉਂਦੀ ਹੈ, ਕਿਉਂਕਿ ਕੇਂਦਰ ਜੇਕਰ ਇੱਕ ਰਾਜ ਨਾਲ ਅਜਿਹਾ ਕਰਦਾ ਤਾਂ ਫਿਰ ਬਾਕੀ ਰਾਜਾਂ ਵਾਲੇ ਵੀ ਉਹ ਸਰ ਕੇਂਦਰ ਸਰਕਾਰ ਪਾਸ ਉਹ ਮੰਗ ਕਰਨਗੇ, ਕਿਉਂਕਿ ਇਹ ਲਾਗੂ ਕਾਨੂੰਨ ਇੱਕ ਬਕਾਇਦਾ ਬਣ ਚੁੱਕਾ ਜਿਹੜਾ ਕੇਂਦਰ ਸਰਕਾਰ ਨੇ ਪਾਸ ਕੀਤਾ। ਕਟੌਤੀਆਂ ਉਹਨਾਂ ਨੇ ਕਰਜ਼ੇ ਦੇਣੀਆਂ ਕੇਵਲ ਪੰਜਾਬ ਵਾਸਤੇ ਨਹੀਂ ਕੀਤੀਆਂ, ਬਲਕਿ ਬਾਕੀ ਸਾਰੇ ਰਾਜਾਂ ਵਾਸਤੇ ਵੀ ਉਹਨਾਂ ਨੇ ਇੱਕ ਲਿਮਟ ਜਿਹੜੀ ਆ ਉਹ ਨਿਸ਼ਚਿਤ ਕਰ ਦਿੱਤੀ ਗਈ।
ਤਾਂ ਜੇਕਰ ਉਸ ਲਿਮਟ ਨੂੰ ਪਾਰ ਕਰਦੇ ਆ ਪੰਜਾਬ ਸਰਕਾਰ, ਕੇਂਦਰ ਸਰਕਾਰ ਪਾਸ ਇਹ ਕਹਿੰਦੀ ਹੈ ਕਿ ਸਾਡੀ ਕਰਜ਼ੇ ਦੀ ਹੱਦ ਵਧਾ ਦਿੱਤੀ ਜਾਵੇ, ਇਹ ਕਿਸੇ ਵੀ ਸੂਰਤ ਵਿੱਚ ਸੰਭਵ ਨਹੀਂ ਹੈਗਾ, ਕਿਉਂਕਿ ਕੇਂਦਰ ਸਰਕਾਰ ਇੱਕ ਰਾਜ ਦੀ ਜੇਕਰ ਅਜਿਹੀ ਮੰਗ ਪੂਰੀ ਕਰਦੀ ਆ ਤਾਂ ਫਿਰ ਬਾਕੀ ਰਾਜਾਂ ਵਾਲੇ ਵੀ ਅਜਿਹੀ ਗੱਲ ਕਰਨਗੇ। ਤਾਂ ਕੇਂਦਰ ਸਰਕਾਰ ਦੇ ਖਜ਼ਾਨੇ ਦੀ ਕੀ ਸਥਿਤੀ ਹੈ ਇਹ ਤਾਂ ਕੇਂਦਰ ਸਰਕਾਰ ਜਾਣਦੀ ਹੈ, ਪਰ ਕੇਂਦਰ ਸਰਕਾਰ ਕਦੇ ਵੀ ਅਜਿਹੀ ਸੂਰਤ ਵਿੱਚ ਅਜਿਹਾ ਕਦਮ ਨਹੀਂ ਚੁੱਕ ਸਕਦੀ ਕਿ ਦੂਜੇ ਰਾਜਾਂ ਨੂੰ ਇਹੋ ਜਿਹੀ ਮੰਗ ਜਿਹੜੀ ਆ ਉਹ ਕਰਨੀ ਪਈ। ਤਾਂ ਇਹ ਸਾਰੇ ਸੰਦਰਭ ਦੇ ਵਿੱਚ ਫਿਰ ਪੰਜਾਬ ਸਰਕਾਰ ਦੀ ਸਥਿਤੀ ਕੀ ਰਹਿ ਜਾਂਦੀ ਆ? ਫਿਰ ਤਾਂ ਉਹੀ ਹੈ ਕਿ ਜਿਹੜਾ ਵਿੱਤ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਜੇਕਰ ਮਾਲੀਆ ਨਾ ਇਕੱਠਾ ਹੋਇਆ ਤਾਂ ਫਿਰ ਆਹ ਜਿਹੜੇ ਤਿੰਨ ਮਹੀਨਿਆਂ ਦਾ ਹੋਣਾ ਉੱਥੇ ਬਹੁਤ ਖਤਰਨਾਕ ਜਿਹੜੀਆਂ ਸਥਿਤੀਆਂ ਬਣ ਸਕਦੀਆਂ। ਤੁਸੀਂ ਮੁੱਖ ਮੰਤਰੀ ਸਾਹਿਬ ਦੀ ਗੱਲਾਂ ਕਰ ਰਹੇ ਜੀ ਕਿ ਇਹਨਾਂ ਦੇ ਮੰਤਰੀਆਂ ਦੇ ਖਰਚਿਆਂ ਦੀਆਂ ਜੇ ਆ, ਹੁਣ ਮੁੱਖ ਮੰਤਰੀ ਸਾਹਿਬ ਦਾ ਪਤਾ ਲੱਗਾ ਕਿ ਚੰਡੀਗੜ੍ਹ ਦੇ ਵਿੱਚ ਤਿੰਨ ਜਾਂ ਚਾਰ ਬੰਗਲੇ ਨੇ ਤਾਂ ਔਰ ਇੱਕ ਬੰਗਲਾ ਜਿਹੜਾ ਉਹ ਜਲੰਧਰ 'ਚ ਬਣਦਾ ਪਿਆ। ਹੁਣ ਦੂਜੇ ਪਾਸੇ ਜਿਸ ਤਰੀਕੇ ਨਾਲ ਚੋਣਾਂ ਦੇ ਵਿੱਚ, ਹਰਿਆਣੇ ਦੀਆਂ ਚੋਣਾਂ ਵਿੱਚ Aam Aadmi Party ਦੇ ਵਿਧਾਇਕਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ ਨੇ, ਪੁਲਿਸ ਦਾ ਅਮਲਾ ਨੰਬਰ ਦੋ ਵਿਧਾਇਕਾਂ ਨੇ ਜਾਣਾ, ਮੰਤਰੀਆਂ ਨੇ ਜਾਣਾ, ਉਹਦਾ ਸਿੱਧਾ ਬੋਝ ਜਿਹੜਾ ਉਹ ਸਰਕਾਰੀ ਖਜ਼ਾਨੇ ਤੇ ਪੈਣਾ। ਤਾਂ ਸਰਕਾਰ ਆਪਣੀਆਂ ਲੋੜਾਂ ਵਾਸਤੇ, ਆਪਣੇ ਸਿਆਸੀ ਮਨੋਰਥਾਂ ਵਾਸਤੇ ਤਾਂ ਸਰਕਾਰੀ ਖਜ਼ਾਨੇ ਦੀ ਵਰਤੋਂ ਕਰ ਰਹੀ ਹੈ, ਹੱਥ ਖੁੱਲ੍ਹ ਕੇ ਕਰ ਰਹੀ ਹੈ। ਤੇ ਦੂਜੇ ਪਾਸੇ ਉਹ ਲੋਕ ਜਿਨ੍ਹਾਂ ਨੇ ਇੱਕ ਬਦਲਾਵ ਦੇ ਰੂਪ ਦੇ ਵਿੱਚ ਸਧਾਰਨ ਬੰਦਿਆਂ ਨੂੰ, ਸਧਾਰਨ ਵਿਅਕਤੀਆਂ ਦੀ ਸਰਕਾਰ ਬਣਾਈ, ਔਰ ਉਸ ਸਧਾਰਨ ਵਿਅਕਤੀਆਂ ਦੀ ਸਰਕਾਰ ਦੇ ਵਿੱਚ ਆਮ ਬੰਦੇ ਦਾ ਕਿਸ ਤਰੀਕੇ ਦਾ ਕਚੂਮਰ ਕੱਢਿਆ ਜਾ ਰਿਹਾ, ਮੇਰਾ ਨਹੀਂ ਖਿਆਲ ਕਿ ਅੱਜ ਤੋਂ ਪਹਿਲਾਂ ਕਿਸੇ ਹੋਰ ਸਰਕਾਰ ਦੇ ਸਮੇਂ ਅਜਿਹਾ ਹੋਇਆ ਹੋਵੇ। ਮੈਨੂੰ ਯਾਦ ਆ ਕਿ ਜਦੋਂ ਇਹ ਸਬਸਿਡੀ ਦੀ ਗੱਲਾਂ ਕਰ ਰਹੇ ਤਾਂ ਨਵਜੋਤ ਸਿੱਧੂ ਹੁਣਾਂ ਨੇ ਉਦੋਂ ਇਹ ਮੁੱਦਾ ਉਠਾਇਆ ਸੀ ਕਿ ਭਲੇ ਮਾਨਸੋ ਜੋ ਕੁਝ ਕਰ ਰਹੇ ਜੇ, ਸਰਕਾਰ ਦੇ ਦੂਜੇ ਜਾਂ ਤੀਜੇ ਸਾਲ ਦੇ ਵਿੱਚ ਹਾਲਾਤ ਇਹ ਹੋ ਜਾਣੇ ਜੇ ਕਿ ਲੋਕਾਂ ਦੀਆਂ ਤਨਖਾਹਾਂ ਨਹੀਂ ਜੇ ਦਿੱਤੀਆਂ ਜਾਣੀਆਂ। ਇਹ ਨਵਜੋਤ ਸਿੱਧੂ ਦਾ ਅੱਜ ਤੋਂ ਤਿੰਨ ਸਾਲ ਪਹਿਲਾਂ ਦਾ ਬਿਆਨ ਆ, ਮੈਨੂੰ ਅਚਾਨਕ ਹੀ ਯਾਦ ਆਇਆ। ਤੇ ਸਿੱਧੂ ਸਾਹਿਬ ਵਾਕਈ ਉਹ ਹਾਲਾਤ ਜਿਹੜੇ ਆ ਉਹ ਬਣ ਚੁੱਕੇ ਆ ਕਿ ਕਿਸ ਤਰੀਕੇ ਨਾਲ ਸਰਕਾਰ ਜਿਹੜੀ ਆ ਸਰਕਾਰ ਦੇ ਆਪਣੇ ਜਿਹੜੇ ਨਜਾਇਜ਼ ਖਰਚਿਆਂ ਦਾ ਬੋਝ ਜਿਹੜਾ ਪੰਜਾਬ ਦੇ ਲੋਕਾਂ ਦੇ ਉੱਤੇ ਪੈ ਰਿਹਾ। ਹੁਣ ਜਿਸ ਤਰੀਕੇ ਦੀਆਂ ਬੀਤੇ ਸਮੇਂ ਦੇ ਵਿੱਚ ਸਬਸਿਡੀਆਂ ਦਿੱਤੀਆਂ ਗਈਆਂ, ਦਿੱਤੀਆਂ ਨਾ ਸਹੂਲਤਾਂ, ਜਿਸ ਤਰ੍ਹਾਂ ਤਿੰਨ ਸੌ ਯੂਨਿਟ ਮਾਫ ਕਰਦਾ ਪਿਆ, ਕਹਿੰਦੇ ਸੀ ਉਹਦਾ ਵੀ ਲੋਕਾਂ ਨੇ ਬਿਜਲੀ ਚੋਰੀ ਦਾ ਵੀ ਰਿਕਾਰਡ ਜਿਹੜਾ ਤੋੜ ਦਿੱਤਾ। ਹੁਣ ਲੋਕਾਂ ਨੇ ਤਾਂ ਫਿਰ ਸਾਰਾ ਕੁਝ ਕਰਨਾ ਹੀ ਕਰਨਾ, ਕਹਿੰਦੇ ਕਿ ਜਿਸ ਤਰੀਕੇ ਨਾਲ ਤਿੰਨ ਸੌ ਯੂਨਿਟ ਜਾਂ ਛੇ ਸੌ ਯੂਨਿਟ ਜਿਹੜਾ ਮਾਫ ਕੀਤਾ, ਲੋਕਾਂ ਨੇ ਦੋ ਦੋ ਜਿਹੜੇ ਮੀਟਰ ਲਵਾ ਲਏ ਆ, ਇਹਦੇ ਵਿੱਚ ਵੀ ਸਰਕਾਰ ਦੀ ਡਿਫਾਲਟਰ, ਸਰਕਾਰ ਨਹੀਂ ਇਹੋ ਜਿਹਾ ਆਇਡੈਂਟੀਫਾਈ ਕਰ ਸਕੀ ਕਿ ਹਾਂ ਭਈ ਕਰਨਾ ਕੀ ਹੈ। ਜੇਕਰ ਹੁਣ ਬੀਬੀਆਂ ਦਾ ਕਿਰਾਇਆ ਵਧਾਇਆ ਤਾਂ ਕਹਿੰਦੇ ਸਰਕਾਰ ਨੂੰ ਇਹ ਕਿਸੇ ਵਿਅਕਤੀਆਂ ਨੇ ਸਲਾਹ ਦਿੱਤੀ ਸਰਕਾਰ ਕੁਝ ਅਫਸਰਾਂ ਵੱਲੋਂ ਕਿ ਹਾਂ ਵੀ ਜਿਹੜਾ ਕਿਰਾਇਆ ਆ ਉਹ ਪੰਜਾਹ ਪਰਸੈਂਟ ਕਰ ਦਿੱਤਾ ਜਾਵੇ ਤਾਂ ਜੋ ਜਿਹੜਾ ਮਾਲੀਆ ਸਰਕਾਰੀ ਖਜ਼ਾਨੇ ਵਿੱਚ ਵਧੇ, ਪਰ ਨਹੀਂ, ਉਹ ਸਰਕਾਰ ਨਹੀਂ ਨਹੀਂ ਕੀਤਾ, ਕਿਉਂਕਿ ਉਸ ਦਾ ਅਸਰ ਸਿੱਧਾ ਸਰਕਾਰ ਦੀਆਂ ਵੋਟਾਂ ਤੇ ਪਾਰਟੀ ਦੀਆਂ ਵੋਟਾਂ ਤੇ ਪੈਣਾ। ਜਿਮਨੀ ਚੋਣਾਂ ਹੋਣ ਵਾਲੀਆਂ ਨੇ, ਦੂਜੇ ਪਾਸੇ ਪੰਚਾਇਤੀ ਚੋਣਾਂ ਹੋਣ ਵਾਲੀਆਂ ਨੇ, ਤਾਂ ਸਰਕਾਰ ਆਪਣੇ ਸਿਆਸੀ ਮਨੋਰਥ ਨੂੰ ਸਿੱਧ ਕਰਨ ਵਾਸਤੇ ਕੋਈ ਵੀ ਅਜਿਹਾ ਕਦਮ ਨਹੀਂ ਪੁੱਟ ਰਹੀ ਕਿ ਜਿਹੜਾ ਵਾਕਿਆ ਹੀ ਸਰਕਾਰ ਦੇ ਖਜ਼ਾਨੇ ਨੂੰ ਭਰ ਸਕੇ, ਬਲਕਿ ਉਲਟਾ ਲੋਕਾਂ ਦੇ ਉੱਤੇ ਟੈਕਸ ਲਾ ਲਾ ਕੇ ਲੋਕਾਂ ਦਾ ਸਿੱਧੂ ਸਾਹਿਬ ਕਚੂਮਰ ਜਿਹੜਾ ਕੱਢਿਆ ਜਾ ਰਿਹਾ, ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ, ਲੋਕਾਂ ਦੇ ਚੁੱਲ੍ਹੇ ਜਿਹੜੇ ਆ ਸਿੱਧੂ ਸਾਹਿਬ ਉਹ ਬੁਝਣ ਦੇ ਕਿਨਾਰੇ ਪਹੁੰਚ ਚੁੱਕੇ ਆ। ਮੈਂ ਕਹਿ ਰਿਹਾ ਕਿ ਬਾਰਾਂ ਤਰੀਕ ਹੋ ਚੱਲੀ ਆ, ਕਈਆਂ ਵਿਭਾਗਾਂ ਦੀਆਂ ਤਨਖਾਹਾਂ ਅਜੇ ਤੱਕ ਰਿਲੀਜ਼ ਜਿਹੜੀਆਂ ਨਹੀਂ ਹੋਈਆਂ। ਔਰ ਇਹ ਗੱਲ ਕਹਿ ਦਿੱਤੀ ਕਿ ਪਤਾ ਲੱਗਾ ਕਿ ਉੱਨੀ ਔਰ ਵੀਹ ਅਗਸਤ ਨੂੰ ਜ਼ਬਾਨੀ ਤੌਰ ਤੇ ਹੁਕਮ ਜਿਹੜੇ ਇਹ ਜਾਰੀ ਕਰ ਦਿੱਤੇ ਗਏ ਸਨ ਕਿ ਹਾਂ ਵੀ ਖਜ਼ਾਨੇ ਖਜ਼ਾਨਿਆਂ ਵਾਲਿਆਂ ਨੂੰ, ਖਜ਼ਾਨਾ ਅਫਸਰਾਂ ਨੂੰ ਕਿ ਹਾਂ ਭਈ ਜਿੰਨਾ ਚਿਰ ਤੱਕ ਉੱਪਰੋਂ ਹੁਕਮ ਨਹੀਂ ਆਉਂਦਾ ਓਨਾ ਚਿਰ ਨਾ ਤਾਂ ਕੋਈ ਗ੍ਰਾਂਟ ਰਿਲੀਜ਼ ਕਰਨੀ ਆ, ਨਾ ਪੈਨਸ਼ਨ ਰਿਲੀਜ਼ ਕਰਨੀ ਆ, ਤੇ ਨਾ ਹੀ ਕੋਈ ਤਨਖਾਹ ਰਿਲੀਜ਼ ਕਰਨੀ ਹੈ। ਉੱਨੀ ਵੀਹ ਅਗਸਤ ਦੀ ਗੱਲ ਆ, ਜ਼ਬਾਨੀ ਹੁਕਮ ਜਿਹੜੇ ਦੇ ਦਿੱਤੇ ਗਏ ਸਨ। ਤਾਂ ਸਿੱਧੂ ਸਾਹਿਬ, ਅਜਿਹੇ ਹਾਲਾਤਾਂ ਦੇ ਵਿੱਚ Aam Aadmi Party ਦੀ ਸਰਕਾਰ ਤੋਂ ਸਧਾਰਨ ਬੰਦਾ ਕਿੰਨਾ ਕੁ ਖੁਸ਼ ਹੋ ਸਕਦਾ, ਇਸ ਦਾ ਅਨੁਮਾਨ ਸਿੱਧੂ ਸਾਹਿਬ ਸਹਿਜੇ ਲਾਇਆ ਜਾ ਸਕਦਾ। ਬਾਕੀ ਹਾਲਾਤ ਵਾਕਈ ਬਹੁਤ ਮਾੜੇ ਜੇ ਵਿੱਤੀ ਪੱਧਰ ਤੇ। ਜੀ।
ਚਲੋ ਅਣਖ ਸਾਹਿਬ, ਉਧਰ ਜਿਹੜੇ ਦਿੱਲੀ ਰਾਊਜ ਐਵੀਨਿਊ ਕੋਰਟ ਦੇ ਕੋਲ ਉੱਤੋਂ ਕੇਜਰੀਵਾਲ ਸਾਹਿਬ ਨੂੰ ਕੋਈ ਰਾਹਤ ਜਿਹੜੀ ਆ ਮਿਲੀ ਨਹੀਂ, ਉਹਨਾਂ ਦੀ ਪੱਚੀ ਤੱਕ ਨਿਆਂਇਕ ਹਿਰਾਸਤ ਜਿਹੜੀ ਆ ਵਧਾ ਦਿੱਤੀ ਹੈ। ਹਾਲਾਂਕਿ ਉਹਨਾਂ ਦੀ ਜ਼ਮਾਨਤ ਦਾ ਫੈਸਲਾ ਇੱਕ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਵੀ ਰਾਖਵਾਂ ਰੱਖਿਆ ਹੋਇਆ, ਉੱਥੋਂ ਕੀ ਫੈਸਲਾ ਹੁੰਦਾ ਉਹ ਤਾਂ ਦੇਖਣ ਵਾਲੀ ਗੱਲ ਹੈ ਉੱਥੇ। ਪਰ ਕਹਿੰਦੇ ਕਿ ਕੱਲ ਜਿਵੇਂ ਆਪਾਂ ਗੱਲ ਕੀਤੀ ਹੈ, ਕੇਂਦਰੀ ਏਜੰਸੀ ਨੇ ਇਹ ਗੱਲ ਕਹੀ ਹੈ ਕਿ ਜੇ ਇਹਨਾਂ ਨੂੰ ਜ਼ਮਾਨਤ ਦੇ ਦਿੱਤੀ ਜਾਂਦੀ ਹੈ ਤਾਂ ਇਹ ਪੰਜਾਬ ਵਿਚਲੇ ਗਵਾਹਾਂ ਨੂੰ ਪ੍ਰਭਾਵਿਤ ਕਰਨਗੇ, ਔਰ ਉਹਨਾਂ ਨੇ ਕਿਹਾ ਕਿ ਇਹਨਾਂ ਦੀ ਸਰਕਾਰ ਜਿਹੜੀ ਹੈ ਸਾਨੂੰ ਉੱਥੋਂ ਦੇ ਉੱਥੇ ਜਾ ਕੇ ਜਾਂ ਉੱਥੋਂ ਦੇ ਅਫਸਰਾਂ ਦੇ ਕੋਲੋਂ ਜਿਹੜੀ ਉਹ ਜਾਂਚ ਕਰਨੀ ਜਿਹੜੀ ਇਜਾਜ਼ਤ ਨਹੀਂ ਦੇ ਰਹੀ ਇਸ ਮਸਲੇ ਦੇ ਵਿੱਚ, ਇਹ ਗੱਲਾਂ ਵੀ ਰੱਖੀਆਂ ਨੇ ਉੱਥੇ। ਔਰ ਥੱਲਿਓਂ ਅਦਾਲਤ ਤੋਂ ਝਟਕਾ ਉਹਨਾਂ ਨੂੰ ਲੱਗਿਆ ਤੇ ਪੱਚੀ ਤੱਕ ਨਿਆਂਇਕ ਹਿਰਾਸਤ ਵਧਾ ਦਿੱਤੀ ਗਈ ਹੈ। ਤੇ ਇਹਦੇ ਨਾਲ ਜੇ ਇੱਥੋਂ ਰਾਹਤ ਥੱਲਿਓਂ ਨਹੀਂ ਮਿਲੀ ਤਾਂ ਇਹਦੇ ਨਾਲ ਅਫਸਰਾਂ ਦੇ ਵਿੱਚ ਪੰਜਾਬ ਦੇ ਤੇ ਕੁਝ ਹੋਰ ਲੀਡਰਾਂ ਦੇ ਵਿੱਚ ਕੰਬਣੀ ਛਿੜ ਗਈ ਹੈ, ਕਿਉਂਕਿ ਜੇ ਸੁਪਰੀਮ ਕੋਰਟ ਤੋਂ ਵੀ ਰਾਹਤ ਨਾ ਮਿਲੀ ਤਾਂ ਫਿਰ ਇਹ ਵੀ ਆਰਡਰ ਨਾਲ ਆ ਸਕਦਾ ਕਿ ਭਾਈ ਜਾਂਚ ਪੰਜਾਬ ਦੇ ਵਿੱਚ ਕਰਨ ਦਿਓ, ਔਰ ਨਾਲ ਹੀ ਨਾਲ ਹੋਰ ਵੀ ਬਹੁਤ ਸਾਰਾ ਝਟਕਾ ਜਿਹੜਾ ਇਹਨਾਂ ਨੂੰ ਲੱਗ ਸਕਦਾ। ਤਾਂ ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ ਕਿ ਜੇ ਇਸ ਤਰੀਕੇ ਦੇ ਨਾਲ ਹੋ ਗਿਆ ਤਾਂ ਪੰਜਾਬ ਦੇ ਕਈ ਲੋਕਾਂ ਦੀ ਗਿੱਚੀ ਫੜੀ ਜਾਊ?
ਸੁਖਵਿੰਦਰ ਜੀ, ਉਹ ਤਾਂ ਸੁਭਾਵਿਕ ਆ, ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲੇ ਜ਼ਮਾਨਤ ਨਾ ਮਿਲੇ, ਜਿਸ ਤਰੀਕੇ ਨਾਲ ਈਡੀ ਨੇ ਜਾਂ ਮਾਫ ਕਰਨਾ ਜਿਸ ਤਰੀਕੇ ਨਾਲ ਸੀਬੀਆਈ ਨੇ ਤਰਕ ਉੱਥੇ ਦਿੱਤੇ ਔਰ ਤਰਕ ਦੇ ਆਧਾਰ ਤੇ ਜਿਸ ਤਰੀਕੇ ਨਾਲ ਸੁਪਰੀਮ ਕੋਰਟ ਨੇ ਉਹ ਫੈਸਲਾ ਰਾਖਵਾਂ ਰੱਖ ਲਿਆ, ਔਰ ਸਭ ਤੋਂ ਵੱਡਾ ਸੀਬੀਆਈ ਦਾ ਇਹ ਤਰਕ ਕਿ ਹਾਂ ਭਈ ਜੇਕਰ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦੇ ਦਿੱਤੀ ਜਾਂਦੀ ਤੇ ਸਾਡੇ ਗਵਾਹਾਂ ਨੂੰ ਪ੍ਰਭਾਵਿਤ ਕਰਦੇ ਆ, ਤੇ ਦੂਸਰੇ ਬੰਨੇ ਜਦੋਂ ਅਸੀਂ ਪੰਜਾਬ ਸਰਕਾਰ ਦੇ ਅਫਸਰਾਂ ਨੂੰ ਪੁੱਛਣ ਪੁੱਛ ਜਾਂਚ ਵਾਸਤੇ ਪੁੱਛਗਿੱਛ ਕਰਨ ਦੀ ਗੱਲ ਕੀਤੀ ਤਾਂ ਸਾਨੂੰ ਉਸ ਵੇਲੇ ਪੰਜਾਬ ਸਰਕਾਰ ਨੇ ਇਜਾਜ਼ਤ ਨਹੀਂ ਦਿੱਤੀ। ਇਸ ਮੁੱਦੇ ਤੇ ਉੱਤੇ ਸੁਪਰੀਮ ਕੋਰਟ ਸੁਖਵਿੰਦਰ ਜੀ ਕੋਈ ਵੀ ਫੈਸਲਾ ਜਿਹੜਾ ਲੈ ਸਕਦਾ, ਸਰਕਾਰ ਨੂੰ ਇਹ ਕਹਿ ਸਕਦਾ ਕਿ ਠੀਕ ਆ, ਜੇਕਰ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦੇਣੀ ਆ ਤਾਂ ਦੇ ਦਿਓ, ਜ਼ਮਾਨਤ ਅਸੀਂ ਦੇ ਦਿੰਦੇ ਆ, ਪਰ ਉਹ ਜਾਂਚ ਜਿਹੜੀ ਆ ਉਹ ਸੀਬੀਆਈ ਨੂੰ ਕਰਨੀ ਪਏਗੀ, ਉਹ ਸੀਬੀਆਈ ਜਾਂਚ ਕਰਨ ਵਾਸਤੇ ਆਜ਼ਾਦ ਆ। ਤੇ ਜੇ ਸਿੱਧੂ ਸਾਹਿਬ ਅਜਿਹਾ ਹੋ ਜਾਂਦਾ, ਇਹ ਹੁਣ ਸਥਿਤੀਆਂ ਉਧਰ ਨੂੰ ਮੁੜ ਗਈਆਂ ਨੇ, ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲੇ ਜਾਂ ਨਾ ਮਿਲੇ, ਜਿਸ ਤਰੀਕੇ ਦਾ ਸੀਬੀਆਈ ਨੇ ਤਰਕ ਦਿੱਤਾ ਅਧਿਕਾਰੀਆਂ ਦੇ ਸੰਬੰਧੀ ਪੰਜਾਬ ਨੂੰ, ਪੰਜਾਬ ਸਰਕਾਰ ਦੇ ਸੰਦਰਭ 'ਚ ਕਿ ਪੰਜਾਬ ਸਰਕਾਰ ਕਿਸੇ ਵੀ ਸੂਰਤ ਵਿੱਚ ਉਹਨਾਂ ਅਧਿਕਾਰੀਆਂ ਨਾਲ ਗੱਲਬਾਤ ਕਰਨ ਵਾਸਤੇ ਤਿਆਰ ਨਹੀਂ ਹੈਗੀ, ਉਹਨਾਂ ਨੂੰ ਇਜਾਜ਼ਤ ਨਹੀਂ ਦੇ ਰਹੀ, ਤਾਂ ਇਸ ਮੁੱਦੇ ਤੇ ਸੁਪਰੀਮ ਕੋਰਟ ਇਹ ਆਰਡਰ ਦੇ ਸਕਦੀ ਆ ਕਿ ਹਾਂ ਵੀ ਤੁਸੀਂ ਜਾਂਚ ਕਰੋ। ਤਾਂ ਉਸ ਸੰਦਰਭ 'ਚ ਫਿਰ ਜੇਕਰ ਸੁਪਰੀਮ ਕੋਰਟ ਦੇ ਕਹਿਣ ਤੇ ਸੀਬੀਆਈ ਪੰਜਾਬ 'ਚ ਐਂਟਰ ਕਰਦੀ ਆ, ਫਿਰ ਤਾਂ ਸਿੱਧੂ ਸਾਹਿਬ ਅਫਸਰ ਵੀ ਰਗੜੇ ਜਾਣਗੇ, ਫਿਰ ਮੰਤਰੀ ਵੀ ਰਗੜੇ ਜਾਣਗੇ, ਫਿਰ ਐਕਸਾਈਜ਼ ਪਾਲਿਸੀ ਬਣਾਉਣ ਵਾਲੇ ਵੀ ਬੰਦੇ ਰਗੜੇ ਜਾਣਗੇ, ਤਾਂ ਉਸ ਦਾ ਸੇਕ ਹੋ ਸਕਦਾ ਕਿ ਮੁੱਖ ਮੰਤਰੀ ਤੱਕ ਵੀ ਜਿਹੜਾ ਪਹੁੰਚ ਜਾਵੇ। ਇਸ ਕਰਕੇ ਜਿਹੜੇ ਨੇ ਅਧਿਕਾਰੀਆਂ ਦੇ ਵਿੱਚ ਰੌਜ਼ ਅਦਾਲਤ ਦੇ ਇਸ ਫੈਸਲੇ ਪੱਚੀ ਤਰੀਕ ਤੱਕ ਜਿਹੜੀ ਨਿਆਂ ਹਿਰਾਸਤ ਵਧੀ ਆ, ਉਸ ਨੂੰ ਲੈ ਕੇ ਤਾਂ ਚਲੋ ਹੋ ਸਕਦਾ ਬੁਖਲਾਹਟ ਦੀ ਸਥਿਤੀ, ਚਿੰਤਾਵਾਂ ਦੀ ਸਥਿਤੀ ਹੈਗੀ ਆ, ਪਰ ਸੁਪਰੀਮ ਕੋਰਟ ਵਿੱਚ ਜਿਹੜਾ ਸੀਬੀਆਈ ਨੇ ਤਰਕ ਦਿੱਤਾ, ਉਸ ਤਰਕ ਨੇ ਪੰਜਾਬ ਸਰਕਾਰ ਦੇ ਅਫਸਰਾਂ ਨੂੰ ਜ਼ਰੂਰ ਇਸ ਵੇਲੇ ਚਿੰਤਾਵਾਂ ਦੇ ਵਿੱਚ ਪਾਇਆ, ਅਫਸਰਾਂ ਨੂੰ ਪਾਇਆ, ਮੰਤਰੀਆਂ ਨੂੰ ਪਾਇਆ ਤੇ ਖਾਸ ਤੌਰ ਤੇ ਕੁਝ ਵਿਧਾਇਕਾਂ ਨੂੰ ਵੀ ਕਹਿੰਦੇ ਪਾਇਆ ਆ ਕਿ ਜਿਨ੍ਹਾਂ ਨੇ ਉਸ ਪਾਲਿਸੀ ਦੇ ਤਹਿਤ, ਐਕਸਾਈਜ਼ ਪਾਲਿਸੀ ਦੇ ਤਹਿਤ ਪੰਜਾਬ ਦੇ ਵਿੱਚ ਕੁਝ ਠੇਕੇ ਕੁਝ ਗਲਤ ਫਰਜ਼ੀ ਨਾਮਾਂ ਤੇ ਜਿਹੜੇ ਲੈਣ ਦੀ ਕੋਸ਼ਿਸ਼ ਕੀਤੀ ਸੀ। ਭਾਵ ਬਹੁਤ ਕੁਝ ਇਦਾਂ ਦਾ ਹੈਗਾ ਕਿ ਜਿਹੜਾ ਕਹਿੰਦੇ ਕਿ ਸੀਬੀਆਈ ਇਕੱਤਰ ਜਿਹੜਾ ਕਰ ਚੁੱਕੀ ਆ। ਹੁਣ ਇਹ ਵੇਖਣਾ ਆ ਕਿ ਸੁਪਰੀਮ ਕੋਰਟ ਦਾ ਜਿਸ ਦਿਨ ਇਹ ਫੈਸਲਾ ਆਉਂਦਾ, ਉਹ ਫੈਸਲਾ ਕਿਹੋ ਜਿਹਾ ਆਉਂਦਾ। ਜੇ ਸੁਪਰੀਮ ਕੋਰਟ ਨੇ ਇਜਾਜ਼ਤ ਦੇ ਦਿੱਤੀ ਤਾਂ ਸਿੱਧੂ ਸਾਹਿਬ, ਪੰਜਾਬ ਦੇ ਵਿੱਚ ਬੜੇ ਵੱਡੇ ਪੱਧਰ ਤੇ ਉਹੋ ਜਿਹੇ ਧਮਾਕੇ ਹੋਣਗੇ ਜਿਹੋ ਜਿਹੇ ਧਮਾਕੇ ਦਿੱਲੀ ਦੇ ਵਿੱਚ ਮਨੀਸ਼ ਸਿਸੋਦੀਆ, ਅਰਵਿੰਦ ਕੇਜਰੀਵਾਲ ਜਾਂ ਹੋਰਨਾਂ ਦੇ ਸੰਦਰਭ 'ਚ ਹੋਏ। ਪੰਜਾਬ ਦੇ ਵਿੱਚ ਵੀ ਸੀਬੀਆਈ ਫਿਰ ਅਜਿਹਾ ਕੁਝ ਕਰ ਸਕਦੀ ਹੈ, ਕਿਉਂਕਿ ਸੀਬੀਆਈ ਦੀ ਜਾਂਚ ਜਿਹੜੀ ਮਤਲਬ ਹੌਲੀ ਹੌਲੀ ਚੱਲਦੀ ਹੈ, ਜਿਸ ਤਰ੍ਹਾਂ ਜੂੰ ਦੀ ਤੋਰ, ਪਰ ਕਰਦੀ ਬਹੁਤ ਕੁਝ ਇਕੱਠਾ ਆ। ਤਾਂ ਹੁਣ ਤੱਕ ਸੀਬੀਆਈ ਨੇ ਕਾਫੀ ਕੁਝ ਇਕੱਠਾ ਜਿਹੜਾ ਉਹ ਕਰ ਲਿਆ। ਇਸੇ ਆਧਾਰ ਤੇ ਜੇਕਰ ਉਹ ਸੁਪਰੀਮ ਕੋਰਟ 'ਚ ਇਹ ਤਰਕ ਦਿੱਤਾ ਤਾਂ ਉਸ ਤਰਕ ਨੇ ਪੰਜਾਬ ਦੇ ਅਧਿਕਾਰੀਆਂ, ਪੰਜਾਬ ਦੇ ਮੰਤਰੀਆਂ, ਪੰਜਾਬ ਦੇ ਵਿਧਾਇਕਾਂ ਦੀ ਨੀਂਦ ਜਿਹੜੀ ਆ ਸਿੱਧੂ ਸਾਹਿਬ ਜ਼ਰੂਰ ਉਡਾ ਕੇ ਰੱਖ ਦਿੱਤੀ ਜੀ।
ਚਲੋ ਅਣਖ ਸਾਹਿਬ ਦੇ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਰਾਜਸਥਾਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।